ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ ਜਿੱਥੇ ਕਿੱਥੇ ਮੈਨੂੰ ਲਏ ਛਡਾਈ। ਸਤਿਗੁਰੂ ਜਗਜੀਤ ਸਿੰਘ ਜੀ ਦੀ ਕਿਰਪਾ ਨਾਲ ਲਾਲ ਸਿੰਘ ਜੇਲ੍ਹ ਤੋਂ ਕਿਸ ਤਰ੍ਹਾਂ ਬਾਹਰ ਆਇਆ, ਇਹ ਸਾਖੀ ਸੁਣੋ। ਸਤਿਗੁਰੂ ਜੀ ਸਦਾ ਹੀ ਬਖਸ਼ਿੰਦ ਹਨ। ਸਿੱਖ ਸਦਾ ਭੁੱਲਣਹਾਰ ਹੈ। ਸਿੱਖ ਹੋ ਕੇ ਵਾਲ ਕਟਾਉਣਾ ਬਹੁਤ ਵੱਡਾ ਪਾਪ ਹੈ। ਇੰਨੀ ਵੱਡੀ ਗਲਤੀ ਕਰਕੇ ਦੁੱਖ ਤਾਂ ਜ਼ਰੂਰ ਹੀ ਆਉਂਦਾ ਹੈ। ਫਿਰ ਸਤਿਗੁਰੂ ਜੀ ਦੀ ਕਿਰਪਾ ਨਾਲ ਹੀ ਉਹ ਦੁੱਖ ਦੂਰ ਹੁੰਦਾ ਹੈ। ਇਹ ਵਾਰਤਾ ਸੰਨ 2004 ਦੀ ਹੈ। ਨਵਾ ਸ਼ਹਿਰ ਰਹਿਣ ਵਾਲੇ ਸੰਤ ਚੈਨ ਸਿੰਘ ਜੀ ਦਾ ਲੜਕਾ ਲਾਲ ਸਿੰਘ ਇੰਗਲੈਂਡ ਗਿਆ। ਲਾਲ ਸਿੰਘ ਨੇ ਇੰਗਲੈਂਡ ਜਾ ਕੇ ਦਾੜ੍ਹੀ ਤੇ ਕੇਸ ਕਟਵਾ ਦਿੱਤੇ ਤੇ ਉੱਥੇ ਹੀ ਕੰਮ ਕਰਨ ਲੱਗ ਪਿਆ। ਕੁਝ ਕਾਰਨਾਂ ਕਰਕੇ ਲਾਲ ਸਿੰਘ ਨੂੰ ਪੁਲਿਸ ਪਕੜ ਕੇ ਲੈ ਗਈ ਤੇ ਉਸ ਨੂੰ ਜੇਲ੍ਹ ਹੋ ਗਈ। ਉੱਥੇ ਰਹਿਣ ਵਾਲੇ ਲਾਲ ਸਿੰਘ ਦੇ ਰਿਸ਼ਤੇਦਾਰਾਂ ਨੇ ਵਕੀਲ ਕੀਤਾ ਤੇ ਕੇਸ ਲੜਨਾ ਸ਼ੁਰੂ ਕੀਤਾ, ਪਰ ਇੱਕ ਸਾਲ ਤੱਕ ਕੋਈ ਸੁਣਵਾਈ ਨਹੀਂ ਹੋਈ। ਕਿੰਨਾ ਪੈਸਾ ਖਰਚ ਕਰਕੇ ਵੀ ਜਮਾਨਤ ਨਹੀਂ ਹੋਈ। ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਕੋਲ ਲਾਲ ਸਿੰਘ ਦੇ ਪਿਤਾ ਜੀ ਨੇ ਭੈਣੀ ਸਾਹਿਬ ਜਾ ਕੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਕਾਕਾ ਬਰੀ ਹੋ ਜਾਵੇ ਤੇ ਕੰਮ ਤੇ ਲੱਗ ਜਾਵੇ। ਅਸੀਂ ਪੈਸੇ ਕਰਕੇ ਬੜੇ ਔਖੇ ਹੋ ਰਹੇ ਹਾਂ ਤੇ ਗਰੀਬ ਹੋ ਗਏ ਹਾਂ। ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਕਾਕਾ ਕੇਸ ਰੱਖੇ, ਨਾਲੇ 40 ਦਿਨ ਭਜਨ ਤੇ ਭਗਵਤੀ ਦੀ ਮਾਲਾ ਕਰੋ। ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਕਿਰਪਾ ਹੋਵੇ। ਸਤਿਗੁਰੂ ਜੀ ਦੇ ਹੁਕਮ ਤੋਂ ਬਾਅਦ ਲਾਲ ਸਿੰਘ ਦੇ ਪਿਤਾ ਸੰਤ ਚੈਨ ਸਿੰਘ ਜੀ ਆਪਣੇ ਪਿੰਡ ਚਲੇ ਗਏ। ਸੰਤ ਜੀ ਨੇ 40 ਦਿਨ ਇੱਕ ਮਾਲਾ ਭਜਨ ਤੇ ਇੱਕ ਮਾਲਾ ਭਗਵਤੀ ਦੀ ਕੀਤੀ, ਪਰ ਲਾਲ ਸਿੰਘ ਜੇਲ੍ਹ ਵਿੱਚੋਂ ਨਹੀਂ ਛੁੱਟਿਆ। ਸੰਤ ਜੀ ਨੇ ਫਿਰ ਭੈਣੀ ਸਾਹਿਬ ਆ ਕੇ ਅਰਜ਼ ਕੀਤੀ। ਸਤਿਗੁਰੂ ਜੀ ਨੇ ਹੁਕਮ ਕੀਤਾ, 13 ਦਿਨ ਹੋਰ ਇੱਕ ਮਾਲਾ ਭਜਨ ਦੀ ਤੇ ਇੱਕ ਮਾਲਾ ਭਗਵਤੀ ਦੀ ਕਰੋ। ਸੰਤ ਜੀ ਨੇ ਪਿੰਡ ਜਾ ਕੇ ਮਾਲਾ ਕੀਤੀਆਂ, ਪਰ ਫਿਰ ਵੀ ਲਾਲ ਸਿੰਘ ਜੇਲ੍ਹ ਵਿੱਚੋਂ ਬਾਹਰ ਨਹੀਂ ਆਇਆ। ਸੰਤ ਜੀ ਫਿਰ ਭੈਣੀ ਸਾਹਿਬ ਆਏ ਤੇ ਅਰਜ਼ ਕੀਤੀ। ਸਤਿਗੁਰੂ ਜੀ ਨੇ ਹੁਕਮ ਕੀਤਾ, 10 ਦਿਨ ਹੋਰ ਮਾਲਾ ਕਰੋ। ਸੰਤ ਜੀ ਨੇ ਹੁਕਮ ਮੰਨ ਕੇ ਫਿਰ 10 ਮਾਲਾ ਕੀਤੀਆਂ। ਸੱਚੇ ਪਾਤਸ਼ਾਹ ਜੀ ਨੇ ਉਸ ਤੋਂ ਬਾਅਦ ਇੰਗਲੈਂਡ ਜੇਲ੍ਹ ਵਿੱਚ ਲਾਲ ਸਿੰਘ ਨੂੰ ਦਰਸ਼ਨ ਦਿੱਤੇ। ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ, ਅੱਜ ਮੈਂ ਤੈਨੂੰ ਜੇਲ੍ਹ ਵਿੱਚੋਂ ਬਰੀ ਕਰਵਾ ਦੇਵਾਂਗਾ, ਪਰ ਹੁਣ ਤੂੰ ਦਾੜ੍ਹੀ ਤੇ ਕੇਸ ਨਾ ਕਟਵਾਈ, ਨਾਲੇ ਰੋਜ਼ ਇੱਕ ਮਾਲਾ ਭਜਨ ਦੀ ਕਰਨੀ ਹੈ। ਦੂਸਰੇ ਪਾਸੇ ਸੱਚੇ ਪਾਤਸ਼ਾਹ ਜੀ ਨੇ ਜੱਜ ਨੂੰ ਸੁਪਨੇ ਵਿੱਚ ਦਰਸ਼ਨ ਦਿੱਤੇ। ਜੱਜ ਨੂੰ ਹੁਕਮ ਦੇ ਕੇ ਲਾਲ ਸਿੰਘ ਦੀ ਫਾਈਲ ਕਢਵਾ ਕੇ ਲਾਲ ਸਿੰਘ ਨੂੰ ਬਰੀ ਕਰਨ ਦਾ ਹੁਕਮ ਲਿਖਵਾਇਆ। ਜੱਜ ਨੂੰ ਹੁਕਮ ਕੀਤਾ, ਤੁਸੀਂ 2 ਬੰਦੇ ਨਾਲ ਦੇਣੇ ਹਨ ਜੋ ਲਾਲ ਸਿੰਘ ਨੂੰ ਘਰ ਛੱਡ ਕੇ ਆਉਣ।
ਦੂਸਰੇ ਦਿਨ ਲਾਲ ਸਿੰਘ ਦਾ ਕੇਸ ਲੱਗਣਾ ਸੀ। ਜੱਜ ਨੇ ਲਾਲ ਸਿੰਘ ਨੂੰ ਜੇਲ੍ਹ ਤੋਂ ਆਪ ਮੰਗਵਾਇਆ ਤੇ ਬਰੀ ਕਰਨ ਦਾ ਹੁਕਮ ਦਿੱਤਾ। ਜੱਜ ਨੇ ਦੋ ਬੰਦੇ ਲਾਲ ਸਿੰਘ ਦੇ ਨਾਲ ਭੇਜੇ, ਜੋ ਲਾਲ ਸਿੰਘ ਨੂੰ ਘਰ ਛੱਡ ਕੇ ਆਏ। ਲਾਲ ਸਿੰਘ ਨੇ ਘਰ ਆ ਕੇ ਆਪਣੇ ਪਿਤਾ ਜੀ ਨੂੰ ਫੋਨ ਕੀਤਾ ਕਿ ਅੱਜ ਮੈਂ ਘਰ ਆ ਗਿਆ ਹਾਂ, ਮੈਨੂੰ ਸਤਿਗੁਰੂ ਜਗਜੀਤ ਸਿੰਘ ਜੀ ਨੇ ਸੁਪਨੇ ਵਿੱਚ ਦਰਸ਼ਨ ਦੇ ਕੇ ਬਰੀ ਕਰਵਾਇਆ ਹੈ ਤੇ ਨਾਲੇ ਜੱਜ ਨੂੰ ਹੁਕਮ ਕਰਕੇ ਫਾਈਲ ਕਢਵਾ ਕੇ ਮੈਨੂੰ ਬਰੀ ਕਰਨ ਦਾ ਹੁਕਮ ਲਿਖਵਾਇਆ ਹੈ। ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਦਾ ਧੰਨਵਾਦ ਕਰਨ ਲਈ ਲਾਲ ਸਿੰਘ ਦੇ ਪਿਤਾ ਸੰਤ ਚੈਨ ਸਿੰਘ ਭੈਣੀ ਸਾਹਿਬ ਗਏ। ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ, ਅਖੰਡ ਪਾਠ ਕਰਵਾ ਦਿਓ। ਸੰਤ ਜੀ ਨੇ ਹੁਕਮ ਮੰਨ ਕੇ ਅਖੰਡ ਪਾਠ ਕਰਵਾਇਆ। ਸੰਤ ਚੈਨ ਸਿੰਘ ਜੀ ਨੇ ਦੱਸਿਆ ਕਿ ਹੁਣ ਲਾਲ ਸਿੰਘ ਨੂੰ ਇੰਗਲੈਂਡ ਰਹਿਣ ਤੇ ਕੰਮ ਕਰਨ ਦੀ ਇਜਾਜ਼ਤ ਮਿਲ ਗਈ ਹੈ। ਸਤਿਗੁਰੂ ਜਗਜੀਤ ਸਿੰਘ ਜੀ ਦੀ ਕਿਰਪਾ ਨਾਲ ਹੁਣ ਸਾਡੀ ਗਰੀਬੀ ਦੂਰ ਹੋ ਗਈ ਹੈ। ਧੰਨ ਹਨ ਕਰਨ ਕਾਰਨ ਸਮਰੱਥ ਸਤਿਗੁਰੂ ਜਗਜੀਤ ਸਿੰਘ ਜੀ। ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।